ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਇਹ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਆ, ਕਿਉਂਕਿ ਆਪਾਂ ਇੱਕ ਪਹਿਲਾ ਵੀਡੀਓ ਪਾਈ ਸੀ ਗੋਗੀ ਮਿਊਜ਼ਿਕ ਸਿਸਟਮ ਦੀ, ਤੇ ਉਹਦੇ ਵਿੱਚ ਉਹ ਸਪੀਕਰ ਤਿਆਰ ਕਰਦੇ ਸੀ, ਅੱਜ ਇਹ ਫਿੱਟ ਕਰਦੇ ਤੇ ਤੇ ਅੱਜ ਆਪਾਂ ਇਹਨਾਂ ਦੀ ਇੱਕ ਵੀਡੀਓ ਹੋਰ ਪਾ ਰਹੇ ਹਾਂ ਤੁਹਾਡੇ ਲਈ, ਲੈ ਕੇ ਆਏ ਹਾਂ ਜੀ। ਤੇ ਤੁਸੀਂ ਇਹਨਾਂ ਦੀ ਫਿਟਿੰਗ ਦੇਖੋ ਬਾਬਿਓ, ਜੋ ਵੀ ਇਹਨਾਂ ਦੀ ਫਿਟਿੰਗ ਹੈ ਨਾ, ਬੜੀ ਘੈਂਟ ਫਿਟਿੰਗ ਇਹਨਾਂ ਦੀ ਹੁੰਦੀ ਹੈਗੀ, ਠੀਕ ਹੈ ਜੀ। ਸੋ ਇੱਧਰ ਜੀ ਗੋਗੀ ਆਪ ਖੜੇ ਨੇ ਤੇ ਦਸ ਇੰਚੀ ਸਪੀਕਰ ਜੋ ਇਹ ਤਿਆਰ ਕਰਦੇ ਨੇ। ਤੇ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਣਾ ਭੁੱਲ ਗਿਆ, ਜਿਹੜੀ ਸਪੀਕਰਾਂ ਦੇ ਪਿੱਛੇ ਜਿਹੜੇ ਆਪਾਂ ਫੋਟੋਆਂ ਹੁੰਦੀਆਂ ਨੇ ਕਈ ਵਾਰ, ਸਿ- ਜਿਵੇਂ ਸਿੱਧੂ ਮੂਸੇਵਾਲੇ ਵੀਰੇ ਦੀ ਫੋਟੋ ਆ, ਠੀਕ ਆ, ਤੇ ਪੰਜਾਬ ਦੇ ਵਿੱਚ ਨਾ ਜੋ ਆਪਾਂ ਪੰਜਾਬ ਦਾ ਨਕਸ਼ਾ ਬਣਾਉਂਦੇ ਹਾਂ, ਉਹਦੇ ਵਿੱਚ ਲਾਈਟਾਂ ਲੱਗੀਆਂ ਹੁੰਦੀਆਂ ਨੇ। ਸੋ ਉੱਦਾਂ ਦੀਆਂ ਫੋਟੋਆਂ ਵੀ ਇਹ ਇਹਨਾਂ ਦੇ ਪਿੱਛੇ ਲਾਉਂਦੇ ਨੇਗੇ, ਠੀਕ ਹੈ ਜੀ, ਜਿਵੇਂ ਕਿ ਅੱਜ ਕੱਲ੍ਹ ਦਾ ਟਰੈਂਡ ਚੱਲ ਰਿਹਾ ਹੈਗਾ, ਠੀਕ ਹੈ ਜੀ। ਸੋ ਇਹਦੇ ਵਿੱਚ ਵੀ ਇਹਨਾਂ ਨੇ ਪੰਜਾਬ ਦੇ ਜੋ ਇੱਕ ਨਾ ਫੋਟੋ ਲਾਉਣੀ ਆ ਪੰਜਾਬ ਦੇ ਨਾਲ, ਵੀ ਫਾਰਮਰ ਦੀ ਫੋਟੋ ਲਾਉਣੀ ਹੈ ਇਹ ਸਪੀਕਰਾਂ ਦੇ ਪਿੱਛੇ, ਤੇ ਤੁਹਾਨੂੰ ਐਂਡ ਦੇ ਵਿੱਚ ਉਹ ਵੀ ਚੀਜ਼ ਦਿਖਾਵਾਂਗੇ। ਸੋ ਇਹ ਪੇਟੀ ਨੂੰ ਜਿਹੜੇ ਫਿੱਟ ਕਰ ਰਹੇ ਨੇ, ਠੀਕ ਆ ਜੀ, ਤੁਸੀਂ ਦੇਖ ਸਕਦੇ ਹੋਗੇ। ਸੋ ਕਿੰਨਾ ਵਧੀਆ ਇਹ ਕੰਮ ਕਰਦੇ ਨੇ, ਤੇ ਕਾਫੀ ਪਿੰਡਾਂ ਦੇ ਵਿੱਚ ਇਹਦਾ ਆਲੇ ਦੁਆਲੇ ਬਹੁਤ ਵਧੀਆ ਨਾਂ ਆ ਜੀ, ਠੀਕ ਹੈ ਜੀ। ਤੁਸੀਂ ਇਹਨਾਂ ਤੋਂ ਕੰਮ ਜ਼ਰੂਰ ਕਰਵਾਇਓ। ਤੇ ਆਹ ਚੈੱਕ ਕਰੋ ਜੀ, ਜਿਹੜੀ ਆਹ ਚੀਜ਼ ਆ ਨਾ ਬੜੀ ਘੈਂਟ ਆ, ਤੇ ਇਹਦੇ ਰਿੰਗਾਂ ਦੇ ਵਿੱਚ ਵੀ ਲਾਈਟ ਮੱਚਦੀ ਆ, ਠੀਕ ਆ ਜੀ। ਸੋ ਤੁਸੀਂ ਜਿਹੜੇ ਸਪੀਕਰ ਨੇ ਉਹ ਵੀ ਬਹੁਤ ਹੈਵੀ ਸਪੀਕਰ ਨੇ, ਠੀਕ ਹੈ ਜੀ। ਸੋ ਜਿਹੜੀ ਮੈਂ ਤੁਹਾਨੂੰ ਚੀਜ਼ ਦੱਸੀ ਤੀ, ਆਹ ਚੀਜ਼ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇਹਨਾਂ ਦੇ ਵਿੱਚ ਐਵੇਂ ਲਾਈਟ ਮੱਚਦੀ ਹੈ ਜੀ, ਤੇ ਬੜੇ ਘੈਂਟ ਰਾਤ ਨੂੰ ਲੱਗਦੇ ਨੇਗੇ, ਠੀਕ ਹੈ ਜੀ। ਤੇ ਕੰਮ ਦੇ ਵਿੱਚ ਕੁਆਲਿਟੀ ਬਹੁਤ ਜ਼ਿਆਦਾ ਹੈਗੀ, ਤੇ ਮੈਂ ਤੁਹਾਨੂੰ ਇਹਨਾਂ ਦਾ ਨੰਬਰ ਵੀ ਸੈਂਡ ਕਰੂੰਗਾ, ਉੱਪਰ ਲਿਖੂੰਗਾ ਵੀ, ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਉਹਨਾਂ ਨਾਲ। ਸਤਿ ਸ੍ਰੀ ਅਕਾਲ।